ਹਾਂਜੀ ਦੋਸਤੋ, ਸਵਾਗਤ ਆ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਲੈ ਕੇ ਹਾਜ਼ਰ ਹੋਏ ਆ ਜੌਂਡੀਅਰ 5036 ਡੀ tractor ਦੀ ਵੀਡੀਓ। ਦੋਸਤੋ, ਕਿੰਨੇ ਮਾਡਲ ਆ, ਕੀ ਰੇਟ ਆ ਤੇ ਕਿੱਥੇ tractor ਖੜਾ ਗਾ, ਸਾਰੀ ਗੱਲਬਾਤ ਆ ਵੀਡੀਓ ਦੇ ਵਿੱਚ ਕਰਾਂਗੇ। ਉਸ ਤੋਂ ਪਹਿਲਾਂ ਜਿਹੜੇ ਵੀਰ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਜ਼ਰੂਰ ਦੱਬ ਲਿਓ ਤੇ ਬਾਕੀ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਦੋਸਤੋ, ਗੱਲ ਕਰਦੇ tractor ਦੀ, ਜੌਂਡੀਅਰ 5036 ਡੀ tractor ਆ, 2017 ਮਾਡਲ ਆ ਤੇ 4,35,000 ਰੁਪਏ ਦਾ ਰੇਟ ਰੱਖਿਆ ਗਿਆ ਤੇ ਬਾਕੀ ਦਾ ਰੇਟ ਕੋਈ ਫਿਕਸ ਨਹੀਂ ਹੈਗਾ ਦੋਸਤੋ, ਮੌਕੇ ਤੇ ਘੱਟ ਵੱਧ ਹੋ ਜਾਊਗਾ। tractor ਦੀ ਕੰਡੀਸ਼ਨ ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ, ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ tractor ਹੈਗਾ। ਤਿੰਨ ਸਿਲੰਡਰ ਆ ਤੇ ਰੰਗ ਪੇਂਟ ਪੱਖੋਂ ਸਾਰਾ tractor ਸਾਫ਼ ਪਿਆ ਗਾ। tractor ਸਾਰਾ ਓਰੀਜਨਲ ਆ, tractor ਦੀ ਅਸੈਸਰੀ tractor ਦੇ ਨਾਲ ਦੀ ਦੋਸਤੋ। ਇੰਜਣ ਗੇਅਰ ਵੱਲੋਂ ਫੁੱਲ ਕੰਮ ਓਕੇ ਆ, ਸਰਵਿਸ ਹੋਈ ਵੀ ਆ। ਸਾਈਡ ਗੇਅਰ ਆ ਦੋਸਤੋ, power steering, dual clutch tractor ਹੈਗਾ। ਟਾਇਰਾਂ ਦੀ ਗੱਲ ਕਰ ਲਈਏ ਤਾਂ ਗੁੱਡਈਅਰ ਦੇ ਟਾਇਰ ਆ, 13 6 28 ਦੇ ਟਾਇਰ ਆ। ਟਾਇਰਾਂ ਦੀ ਕੰਡੀਸ਼ਨ ਵਧੀਆ ਪਈ ਹੈਗੀ ਤੇ ਬਾਕੀ ਤੁਸੀਂ ਦੇਖ ਸਕਦੇ ਹੋ 80 ਤੋਂ 90 ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਹੈਗੀ। ਬਾਕੀ ਤੁਹਾਨੂੰ ਬੈਕ ਸਾਈਡ ਤੋਂ tractor ਦਿਖਾ ਦਿੰਦੇ ਆ। ਡਾਵਾ ਤੇ ਡੰਡਾ ਤੁਹਾਨੂੰ ਨਾਲ ਮਿਲੂਗਾ। ਪੰਜਾਬ ਨੰਬਰ tractor ਹੈਗਾ, ਬਹੁਤ ਹੀ ਸਾਂਭ ਕੇ ਰੱਖਿਆ ਹੋਇਆ tractor ਦੋਸਤੋ, ਘਰ ਦੀ ਖੇਤੀ ਤੇ ਚਲਾਇਆ ਹੋਇਆ tractor ਹੈਗਾ। ਤੇ ਬਾਕੀ ਤੁਸੀਂ ਦੇਖਦੇ ਰੰਗ ਪੇਂਟ ਪੱਖੋਂ ਸਾਰਾ ਸਾਫ਼ ਪਿਆ ਹੈਗਾ। ਤੇ ਬਾਕੀ ਜੇ ਕਿਸੇ ਵੀਰ ਨੇ tractor ਲੈਣਾ ਹੈ, tractor ਸੰਬੰਧੀ ਕੋਈ ਵੀ ਜਾਣਕਾਰੀ ਲੈਣੀ ਹੋਵੇ ਤਾਂ ਆਪਾਂ ਵੀਡੀਓ ਡਿਸਕ੍ਰਿਪਸ਼ਨ 'ਚ ਬਾਈ ਦਾ ਨੰਬਰ ਪਾ ਦਾਂਗੇ, ਤੁਸੀਂ tractor ਸੰਬੰਧੀ ਕੋਈ ਵੀ ਜਾਣਕਾਰੀ ਲੈ ਸਕਦੇ ਹੋ। tractor ਨੂੰ ਚਲਾ ਕੇ, ਵਾਹ ਕੇ, ਚੈੱਕ ਕਰਕੇ, ਤਸੱਲੀ ਕਰਕੇ ਲਿਜਾ ਸਕਦੇ ਹੋ। ਤੇ ਬਾਕੀ ਤੁਹਾਨੂੰ ਦੋਸਤੋ ਇਹ ਬਰਨਾਲੇ ਏਰੀਏ ਦੇ ਵਿੱਚ ਤੁਹਾਨੂੰ ਇਹ tractor ਮਿਲੂਗਾ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਰੰਗ ਪੇਂਟ ਸਾਰਾ tractor ਓਰੀਜਨਲ ਹੈਗਾ, ਕਾਗਜ਼ ਪੱਤਰ ਵੱਲੋਂ ਫੁੱਲ ਕੰਮ ਓਕੇ ਦੋਸਤੋ ਤੇ ਸਰਵਿਸ ਹੋਈ ਹੈ। ਪੰਜਾਬ ਨੰਬਰ tractor ਹੈਗਾ ਤੇ ਬਾਕੀ ਤੁਸੀਂ ਦੇਖ ਸਕਦੇ ਹੋ ਇੰਜਣ ਗੇਅਰ ਵੱਲੋਂ ਫੁੱਲ ਕੰਮ ਓਕੇ ਆ। ਬਾਕੀ ਵੀਡੀਓ ਨੂੰ ਕਰ ਦਿਓ ਸ਼ੇਅਰ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ ਦੋਸਤੋ।